ਭਾਰਤੀ ਜਨਤਾ ਪਾਰਟੀ ਦੀ ਖੰਨਾ ਵਿਖੇ ਰੱਖਿਆ ਮੰਤਰੀ ਰਾਜਨਾਥ ਦੀ ਅਗਵਾਈ ਵਿੱਚ ਹੋਣ ਵਾਲੀ ਰੈਲੀ ਵਿੱਚ ਫਤਿਹਗੜ੍ਹ ਸਾਹਿਬ ਤੋਂ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ ਦੀ ਅਗਵਾਈ ਵਿੱਚ ਕਾਫਲਾ ਰਵਾਨਾ ਹੋਇਆ। ਇਸ ਦੌਰਾਨ ਬੱਸਾਂ ਤੇ ਕਾਰਾਂ ਰਾਹੀਂ ਵੱਡੀ ਗਿਣਤੀ ਵਿੱਚ ਰੈਲੀ ਵਿੱਚ ਸ਼ਾਮਲ ਹੋਣ ਲਈ ਵਰਕਰਾਂ ਤੇ ਸਪੋਰਟਰਾਂ ਵੱਲੋਂ ਰਵਾਨਗੀ ਕੀਤੀ। ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ, ਸੀਨੀਅਰ ਆਗੂ ਗੁਰਬਖਸ਼ ਸਿੰਘ ਬਖਸ਼ੀ ਖਾਨਪੁਰ, ਪ੍ਰਧਾਨ ਪਰਵਿੰਦਰ ਸਿੰਘ ਦਿਓਲ, ਤਲਵਿੰਦਰ ਸਿੰਘ ਜੱਲਾ ਕਿਹਾ ਕਿ ਲੋਕ ਸਭਾ ਚੋਣਾਂ ਦੇ ਅੰਤਿਮ ਪੜਾਅ ਵਿੱਚ ਦੇਸ਼ ਦੇ ਵੱਡੇ ਨੇਤਾ ਭਾਜਪਾ ਦਾ ਪ੍ਰਚਾਰ ਕਰਨ ਪੰਜਾਬ ਵਿੱਚ ਪਹੁੰਚ ਰਹੇ ਹਨ। ਪੰਜਾਬ ਦੇ ਵਿੱਚ ਵੱਡੀ ਭਾਜਪਾ ਦੀ ਜਿੱਤ ਹੋਵੇਗੀ, ਕਿਉਂਕਿ ਵੱਡੇ ਨੇਤਾ ਪੰਜਾਬ ਵਿੱਚ ਆਉਣ ਤੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਹੈ। ਦੀਦਾਰ ਸਿੰਘ ਭੱਟੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਵਿੱਚ ਜੋ ਕਾਰਜਕਾਲ, ਲੋਕ ਭਲਾਈ ਸਕੀਮਾਂ, ਦੇਸ਼ ਦੀ ਤਰੱਕੀ ਤੇ ਹੋਰ ਵੱਡੇ ਵਿਕਾਸ ਕਾਰਜ ਕਰਵਾਏ ਗਏ ਹਨ, ਜਿਸ ਕਾਰਨ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਗੇਜਾ ਰਾਮ ਵਾਲਮੀਕ ਦੀ ਵੱਡੀ ਜਿੱਤ ਹੋਵੇਗੀ ਤੇ ਮੁੜ ਕੇਂਦਰ ਵਿੱਚ ਭਾਜਪਾ ਦੀ ਸਰਕਾਰ ਆਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਆਗੂਆਂ ਦਾ ਕੀ ਕਹਿਣਾ ਹੈ।
ਮੋਦੀ ਸਰਕਾਰ ਜਿੰਦਾਬਾਦ! ਮੋਦੀ ਸਰਕਾਰ ਜਿੰਦਾਬਾਦ!
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਦੀਦਾਰ ਸਿੰਘ ਭੱਟੀ ਸਾਹਿਬ
ਜਿੰਦਾਬਾਦ, ਜਿੰਦਾਬਾਦ!
ਰਾਮ ਵਾਲਮੀਕੀ
ਜਿੰਦਾਬਾਦ, ਜਿੰਦਾਬਾਦ!
ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ!
ਅੱਜ ਸਾਡੇ ਦੇਸ਼ ਦੇ ਬਹੁਤ ਹੀ ਉੱਘੇ ਆਗੂ, ਸਨਮਾਨਯੋਗ ਸਾਡੇ ਰੱਖਿਆ ਮੰਤਰੀ ਸ਼੍ਰੀ ਰਾਜਨਾਥ ਸਿੰਘ ਜੀ ਆਪਣੀ ਭਾਰਤੀ ਜਨਤਾ ਪਾਰਟੀ ਦੇ ਚੋਣ ਪ੍ਰਚਾਰ ਨੂੰ ਹੋਰ ਸਰਗਰਮ ਕਰਨ ਵਾਸਤੇ, ਲੋਕਾਂ ਨੂੰ ਆਸ਼ਵਾਸਨ ਦੇਣ ਵਾਸਤੇ ਔਰ ਪਾਲਿਸੀ ਪ੍ਰੋਗਰਾਮ ਲੋਕਾਂ ਨੂੰ ਦੇਣ ਵਾਸਤੇ ਇਲੈਕਸ਼ਨ ਨੂੰ ਫਤਿਹਗੜ੍ਹ ਸਾਹਿਬ ਵਿੱਚ ਚੌਧਰੀ ਗੇਜਾ ਰਾਮ ਵਾਲਮੀਕੀ ਜੀ ਉਹਨਾਂ ਦੇ ਇਲੈਕਸ਼ਨ ਨੂੰ, ਰੈਲੀ ਨੂੰ ਸੰਬੋਧਨ ਕਰ ਆ ਰਹੇ ਆ। ਉੱਥੇ ਅਸੀਂ ਬਹੁਤ ਸਾਰੇ ਹੁੰਮ ਹੁਮਾ ਕੇ ਜਾ ਰਹੇ ਆ। ਬਹੁਤ ਵੱਡੀ ਉਤਸ਼ਾਹ ਲੋਕਾਂ ਦੇ ਵਿੱਚ ਔਰ ਬਹੁਤ ਵੱਡੀ ਜਿਹੜੀ ਹੈਗੀ ਆ ਇਹ ਰੈਲੀ ਸਫਲ ਹੋਣ ਵਾਲੀ ਆ ਔਰ ਇਹ ਇਲੈਕਸ਼ਨ ਵੀ ਅਸੀਂ ਜਿੱਤ ਕੇ ਜਿਹੜੀ 400 ਪਲੱਸ ਦਾ ਅੰਕੜਾ ਹੈਗਾ, ਉਹਦੇ 'ਚ ਅਸੀਂ ਇਹ ਗੇਜਾ ਰਾਮ ਜੀ ਨੂੰ ਭੇਜਾਂਗੇ।
ਠੀਕ ਹੈ ਜੀ।
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਸਾਡੇ ਬੜੇ ਸਤਿਕਾਰਯੋਗ ਕੇਂਦਰੀ ਮੰਤਰੀ ਸ਼੍ਰੀ ਰਾਜਨਾਥ ਸਿੰਘ ਜੀ ਖੰਨਾ ਵਿੱਚ ਰੈਲੀ ਲਈ ਆ ਰਹੇ ਨੇ, ਲੋਕਾਂ ਨੂੰ ਜਾਗਰਤ ਕਰਨ ਵਾਸਤੇ ਆ ਰਹੇ ਆ, ਤਾਂ ਜੋ ਕਿ ਸਾਡੀ ਪਾਰਟੀ ਦਾ ਪ੍ਰਚਾਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਅਤੇ 1 ਤਰੀਕ ਨੂੰ ਸ਼੍ਰੀ ਗੇਜਾ ਰਾਮ ਜੀ ਦੇ ਹੱਕ ਵਿੱਚ ਚੋਣ ਨਿਸ਼ਾਨ ਕਮਲ ਤੇ ਲੋਕ ਵੋਟਾਂ ਪਾਉਣ ਤੇ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਜਿਤਾ ਕੇ ਸ਼੍ਰੀ ਨਰਿੰਦਰ ਭਾਈ ਮੋਦੀ ਦੀ ਝੋਲੀ 'ਚ ਪਾਈਏ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਸਾਰੇ ਸੂਝਵਾਨ ਮੈਂਬਰ, ਸਰਪੰਚ ਤੇ ਪੰਚ ਤੇ ਸ਼ਹਿਰ ਨਿਵਾਸੀ ਬੜੀ ਸ਼ਰਧਾ ਦੇ ਨਾਲ ਜਾ ਰਹੇ ਨੇ ਅੱਜ ਖੰਨਾ ਦੇ ਮੰਡੀ ਵਿੱਚ, ਜੋ ਕਿ ਰਾਜਨਾਥ ਸਿੰਘ ਦੇ ਵਿਚਾਰ ਸੁਣਨ ਦੇ ਵਿੱਚ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ। ਕਿਉਂਕਿ 2024 ਦੇ ਵਿੱਚ ਮੋਦੀ ਸਰਕਾਰ ਜੋ ਨਵੀਂ ਬਣਨ ਜਾ ਰਹੀ ਹੈ, ਇਹਦੇ ਵਿੱਚ ਬਹੁਤ ਵੱਧ ਚੜ੍ਹ ਕੇ ਲੋਕ ਹਿੱਸਾ ਲੈ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਕਿਵੇਂ ਦਾ ਰਿਸਪੌਂਸ ਆ? ਕਿੱਥੇ ਚੱਲੇ ਹੋ ਤੁਸੀਂ ਅੱਜ?
ਅਸੀਂ ਜੀ ਖੰਨੇ ਜਾ ਰਹੇ ਹਾਂ ਤੇ ਉੱਥੇ ਰਾਜਨਾਥ ਜੀ ਨੇ ਆਉਣਾ ਹੈ। ਅਸੀਂ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਦੀਦਾਰ ਸਿੰਘ ਜੀ ਭੱਟੀ ਸਾਹਿਬ ਦੀ ਅਗਵਾਈ ਹੇਠ 50 ਬੱਸਾਂ ਤੇ 40 ਆਪਣੀਆਂ ਚਾਰ ਚਾਰ ਵਹੀਕਲ ਲੈ ਕੇ ਜਾ ਰਹੇ ਹਾਂ। ਵੀ ਇੱਥੇ ਬਹੁਤ ਉਤਸ਼ਾਹ ਹੈ, ਕਿਉਂਕਿ ਇੱਕ ਤਾਂ ਦੀਦਾਰ ਸਿੰਘ ਭੱਟੀ ਦਾ ਇੱਥੇ ਹਲਕੇ 'ਚ ਬਹੁਤ ਰਸੂਖ ਆ, ਇੱਕ ਸੈਂਟਰ ਵੱਲੋਂ ਨਰਿੰਦਰ ਭਾਈ ਮੋਦੀ ਨੇ ਬਹੁਤ ਵਧੀਆ ਕੰਮ ਕੀਤੇ ਆ, ਬਹੁਤ ਉਤਸ਼ਾਹ ਲੋਕਾਂ ਦੇ ਵਿੱਚ। ਅਸੀਂ ਗੇਜਾ ਰਾਮ ਵਾਲਮੀਕ ਜੀ ਦੇ ਹੱਕ ਦੇ ਵਿੱਚ ਜਾ ਰਹੇ ਹਾਂ।
ਜੀ, ਕੀ ਕਹਿਣਾ ਚਾਹੋਗੇ ਜੀ?
ਅੱਜ ਦੀਦਾਰ ਸਿੰਘ ਭੱਟੀ ਸਾਡੇ ਜੋ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਵਿੱਚ ਵੱਡੇ ਪੱਧਰ ਤੇ ਇਕੱਠ ਖੰਨੇ ਜਾ ਰਿਹਾ, ਜੋ ਕਿ ਰਾਜਨਾਥ ਸਿੰਘ ਦੀ ਰੈਲੀ ਵਿੱਚ ਪਹੁੰਚੇ। ਸਰਕਲ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਰਾਮ ਵਾਲਮੀਕੀ ਨੂੰ ਪੂਰੇ ਵੱਡੇ ਪੱਧਰ ਤੇ ਜਿਤਾਵਾਂਗੇ।